ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਅੱਜ ਜਿਵੇਂ ਕਿ ਆਪਣਾ ਟਾਈਟਲ ਆ ਵੀ ਵੀਡੀਓ ਬਣਾ ਬਣਾ ਰਹੇ ਹਾਂ ਆਪਾਂ ਵੀ ਜਿਵੇਂ ਆਪਣੇ ਬੁਟੀਕ ਵਾਲੇ ਚੈਨਲ ਹੁੰਦੇ ਨੇ, ਉਹਦੇ ਆਪਾਂ ਨੂੰ ਕੰਟੈਂਟ ਚੂਜ਼ ਕਰਨ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੁੰਦੀ ਆ। ਜਿਵੇਂ ਹੁਣ ਸਾਡਾ Aman boutique ਨਾਂ ਤੇ ਚੈਨਲ ਬਣਾਇਆ ਹੋਇਆ, ਅਸੀਂ ਪਹਿਲਾਂ ਕਢਾਈ ਵਾਲੀਆਂ ਵੀਡੀਓਜ਼ ਪਾਏ ਹੁੰਦੇ ਪਾਉਂਦੇ ਹੁੰਦੇ ਸੀ, ਉਦੋਂ ਬਾਅਦ ਅਸੀਂ ਕਢਾਈ ਨੂੰ ਸਿਖਾਉਣ ਦੇ ਸੰਬੰਧ ਵਿੱਚ ਵੀਡੀਓ ਪਾਉਣ ਲੱਗੇ ਤੇ ਵਿੱਚ ਕਈ ਵਾਰ ਅਸੀਂ ਸਿਲਾਈ ਦੀਆਂ ਵੀਡੀਓ ਪਾਉਂਦੇ ਆ ਤੇ ਵਿੱਚ ਇੱਕ ਅੱਧਾ ਅਸੀਂ ਬਲੌਗ ਵੀ ਪਾ ਦਿੰਦੇ ਆ। ਜਿਵੇਂ ਹੁਣ ਆਪਣਾ ਬਲੌਗ ਵਾਲਾ ਚੈਨਲ ਹੁੰਦਾ, ਉਹਦੇ ਵਿੱਚ ਕੀ ਹੁੰਦਾ ਨਾ ਵੀ ਆਪਾਂ ਡੇਲੀ ਜਿਹੜੇ ਆਪਣੇ ਕਾਰੋਬਾਰ ਹੁੰਦੇ ਨੇ, ਕੰਮ ਕਾਰ ਕਰਦੇ ਹਾਂ ਆਪਾਂ, ਉਹਨਾਂ ਦੇ ਸੰਬੰਧਿਤ ਆਪਾਂ ਵੀਡੀਓ ਪਾਈ ਜਾਂਦੇ ਹਾਂ, ਮਤਲਬ ਇੰਨੀ ਦਿੱਕਤ ਨਹੀਂ ਆਉਂਦੀ। ਤੇ ਜਿਹੜਾ ਆਪਣਾ ਹੈਗਾ ਬੁਟੀਕ ਵਾਲਾ ਚੈਨਲ, ਇਹਦੇ ਵਿੱਚ ਆਪਾਂ ਨੂੰ ਕੰਟੈਂਟ ਚੂਜ਼ ਕਰਨੇ ਬਾਹਲੇ ਔਖੇ ਨੇ। ਜਿਵੇਂ ਤੁਸੀਂ ਸਿਲਾਈ ਵਾਲਾ ਮੰਨ ਲਓ, ਸਿਲਾਈ ਦੇ ਵਿੱਚ ਹੁਣ ਜਿਵੇਂ ਸੂਟ ਹੋ ਗਿਆ, ਸੂਟ ਦੀ ਸਿਲਾਈ ਹੋ ਗਈ, ਸਲਵਾਰ ਦੀ ਸਿਲਾਈ ਹੋ ਗਈ, ਕੋਈ ਕੁੜਤਾ ਪਜਾਮਾ ਹੋ ਗਿਆ, ਮਤਲਬ ਜ਼ਿਆਦਾ ਕੰਟੈਂਟ ਨਹੀਂ ਨਿਕਲਦੇ। ਪਰ ਇਹ ਆ ਵੀ ਮੰਨ ਕੇ ਚੱਲੋ ਸਿਲਾਈ ਦੇ ਵਿੱਚ ਕਿੰਨਾ ਕੁ ਆ ਜਾਂਦਾ ਨਾ, ਬੱਚਿਆਂ ਦੇ ਕੱਪੜੇ ਆ ਜਾਂਦੇ ਨੇ, ਵੱਡਿਆਂ ਦੇ ਆ ਜਾਂਦੇ ਨੇ, ਛੋਟਿਆਂ ਦੇ ਆ ਜਾਂਦੇ ਨੇ, ਮਤਲਬ ਆਪਾਂ ਜ਼ਿਆਦਾ ਕੰਟੈਂਟ ਕੱਢ ਨਹੀਂ ਸਕਦੇ। ਤੇ ਉਹਦੇ ਲਈ ਆਪਾਂ ਕੀ ਕਰੀਏ ਵੀ ਜਿਵੇਂ ਹੁਣ ਕਈ ਵਾਰੀ ਫੇਮਸ ਬੁਟੀਕ ਚੈਨਲ ਹੁੰਦੇ ਨੇ, ਜਦੋਂ ਆਪਾਂ ਨੂੰ ਕੋਈ ਕੰਟੈਂਟ ਔੜੇ ਨਾ ਵੀ ਹੈ ਨਾ ਵੀ ਆਪਾਂ ਨੂੰ ਇਹੋ ਜਿਹੇ ਵੀ ਆਪਾਂ ਕੀ ਕਿਹੜਾ ਕੰਟੈਂਟ ਅਪਲੋਡ ਕਰੀਏ, ਤੁਸੀਂ ਜਿਹੜੇ ਫੇਮਸ ਬੁਟੀਕ ਚੈਨਲ ਹੁੰਦੇ ਨੇ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ, ਬਾਕੀ ਉਹਨਾਂ ਤੋਂ ਟਾਈਟਲ ਵੀ ਚੱਕ ਸਕਦੇ ਹੋ। ਜਿਵੇਂ ਕਈ ਵੀਡੀਓ ਚੱਲੀਆਂ ਹੁੰਦੀਆਂ ਨੇ ਬੁਟੀਕ ਵਾਲੀਆਂ, ਕਾਫੀ ਚੱਲੀਆਂ ਹੁੰਦੀਆਂ ਨੇ, ਉਹਨਾਂ ਦੇ ਟਾਈਟਲ ਦੇਖ ਕੇ ਤੁਸੀਂ ਉਹਨਾਂ ਨਾਲ ਮਿਲਦਾ ਜੁਲਦਾ ਨਾ ਥੋੜ੍ਹਾ ਮੋਟਾ ਉਹਦੇ ਵਿੱਚ ਫੇਰ ਬਦਲ ਕਰ ਦਿਓ, ਮਤਲਬ ਸੇਮ ਡਿਟੋ ਉਹਦੇ ਨਾਲ ਦਾ ਨਾ ਪਾਓ। ਉਹਦੇ ਵਿੱਚ ਫਿਰ ਐਂ ਹੋ ਜਾਂਦਾ ਨਾ, ਉਹ ਕਈ ਵਾਰੀ ਕਾਪੀਰਾਈਟ ਕਲੇਮ ਵੀ ਆਉਣ ਦਾ ਡਰ ਰਹਿੰਦਾ। ਉਹ ਵੀਡੀਓ ਨੂੰ ਦੇਖ ਕੇ ਤੁਸੀਂ ਉਹ ਤੋਂ ਸਿੱਖ ਕੇ ਆਪਾਂ ਉਹਦੇ ਨਾਲ ਮਿਲਦੀ ਜੁਲਦੀ ਹੈ ਨਾ ਕੰਟੈਂਟ ਬਣਾ ਸਕਦੇ ਹਾਂ। ਤੇ ਬਾਕੀ ਆਪਣੀਆਂ ਕਈ ਪਿਛਲੀਆਂ ਵੀਡੀਓ ਵੀ ਹੁੰਦੀਆਂ ਨੇ, ਜਿਹੜੀਆਂ ਮਹੀਨਾ ਪਹਿਲਾਂ ਦੀਆਂ ਵੀਡੀਓ ਹੁੰਦੀਆਂ ਨੇ, ਆਪਣੀ ਕੋਈ ਵਧੀਆ ਚੱਲੀ ਹੁੰਦੀ ਆ, ਉਹ ਵੀਡੀਓ ਨੂੰ ਵੀ ਆਪਾਂ ਰਿਪੀਟ ਕਰ ਸਕਦੇ ਹਾਂ, ਪੋਸਟਰ ਚੇਂਜ ਕਰਕੇ ਥੋੜ੍ਹਾ ਮੋਟਾ ਹੇਰ ਬਦਲ ਕਰਕੇ ਹੈ ਨਾ ਬਣਾ ਸਕਦੇ ਹਾਂ। ਤੇ ਕਈ ਵਾਰ ਹੁਣ ਕਈ ਭੈਣਾਂ ਦਾ ਹੁੰਦਾ ਬੁਟੀਕ ਵਾਲਾ ਚੈਨਲ, ਜਿਹੜੇ ਕੱਪੜੇ ਸੇਲ ਕਰਦੀਆਂ ਨੇ, ਉਹਨਾਂ ਦੇ ਕੰਟੈਂਟ ਨਿਕਲ ਜਾਂਦੇ ਨੇ, ਕਿਉਂਕਿ ਡੇਲੀ ਡੇਲੀ ਵਧੀਆ ਕੱਪੜੇ ਆਈ ਜਾਂਦੇ ਨੇ ਜਿਨ੍ਹਾਂ ਕੋਲੇ ਸੇਲ ਕਰਨ ਨੂੰ, ਉਹ ਨਵੇਂ ਨਵੇਂ ਡਿਜ਼ਾਈਨ ਦਿਖਾਈ ਜਾਂਦੇ ਨੇ। ਤੇ ਜਿਹੜੀਆਂ ਭੈਣਾਂ ਦਾ ਕਢਾਈ ਦਾ ਚੈਨਲ ਆ, ਜਿਵੇਂ ਹੁਣ ਸਾਡਾ ਕਢਾਈ ਵਾਲਾ ਚੈਨਲ ਆ, ਜੇਕਰ ਆਪਣੇ ਕੋਲੇ ਰੋਜ਼ ਹੈ ਨਾ ਕਢਾਈ ਲਈ ਸੂਟ ਆ ਰਹੇ ਨੇ, ਚਲੋ ਐਂ ਵੀ ਹੁੰਦਾ ਕਈ ਵਾਰੀ ਜਿਵੇਂ ਸੂਟ ਦਾ ਆਪਣੇ ਘੇਰਾ ਕਢਾਈ ਕਰਨਾ, ਬਾਹਾਂ ਕਢਾਈ ਕਰਨੀਆਂ ਨੇ, ਉਹਨਾਂ ਨੂੰ ਆਪਾਂ ਅੱਡ ਅੱਡ ਪਾਰਟਾਂ ਦੇ ਵਿੱਚ ਵੀਡੀਓ ਅਪਲੋਡ ਕਰ ਸਕਦੇ ਹਾਂ ਆਪਾਂ। ਜਾਂ ਤੁਹਾਡੇ ਕੋਲ ਰੋਜ਼ ਦੀ ਰੋਜ਼ ਡਿਜ਼ਾਈਨ ਆ ਰਹੇ ਨੇ, ਉਹ ਵੀ ਆਪਾਂ ਕੰਟੈਂਟ ਬਣਾ ਸਕਦੇ ਹਾਂ, ਉਹ ਤੋਂ ਵੀ ਵਧੀਆ ਕੰਟੈਂਟ ਨਿਕਲ ਜਾਂਦੇ ਨੇ ਵੀ ਜਿਵੇਂ ਅੱਜ ਬਹੁਤ ਸੋਹਣਾ ਡਿਜ਼ਾਈਨ ਆਪਾਂ ਨੇ ਕੱਢਿਆ, ਉਵੇਂ ਵੱਖ-ਵੱਖ ਆਪਾਂ ਵੀਡੀਓ ਬਣਾ ਸਕਦੇ ਹਾਂ।
ਪਰ ਕਈ ਵਾਰ ਆਪਾਂ ਨੂੰ ਦਿੱਕਤ ਆਉਂਦੀ ਆ, ਜਿਵੇਂ ਹੁਣ ਤੁਸੀਂ ਸਾਡੇ ਚੈਨਲ ਦੀ ਦੇਖਿਆ ਹੋਊਗਾ ਹਨਾ, ਹੁਣ ਅਸੀਂ ਇੱਕ ਇੱਕ ਦਿਨ ਦਾ ਗੈਪ ਪਾਉਣ ਲੱਗ ਗਏ, ਕਿਉਂਕਿ ਜਿਹੜਾ ਬੁਟੀਕ ਵਾਲਾ ਚੈਨਲ ਆ ਨਾ, ਇਹਦੇ ਵਿੱਚ ਕੰਟੈਂਟ ਬਣਾਉਣੇ ਬਹੁਤ ਔਖੇ ਨੇ। ਇਸ ਕਰਕੇ ਕੀ ਆ ਵੀ ਆਪਾਂ ਤੁਸੀਂ YouTube ਤੇ ਆਪਾਂ YouTube ਤੇ ਜਾ ਆਪਾਂ ਜਾਂਦੇ ਆ, ਉਹਤੇ ਸਰਚ ਕਰੋ ਵਧੀਆ ਬੁਟੀਕ ਵਾਲੇ ਚੈਨਲ, ਇੱਕ ਨਹੀਂ ਮੈਂ ਕਹਿੰਦਾ ਵੀ ਕਾਫੀ ਚੈਨਲ ਦੇਖੋ, ਉਹਨਾਂ ਤੋਂ ਆਈਡੀਆ ਲਓ। ਜਿਹੜਾ ਕੋਈ ਕੰਟੈਂਟ ਵਧੀਆ ਚੱਲਿਆ ਹੁੰਦਾ, ਦੋ ਤਿੰਨ ਚਾਰ ਪੰਜ ਦਸ ਕੰਟੈਂਟ ਦੇਖ ਲਓ ਤੁਸੀਂ, ਉਹਨਾਂ ਤੋਂ ਜਿਹੜਾ ਤੁਹਾਨੂੰ ਵਧੀਆ ਲੱਗਦਾ ਆਪਾਂ ਉਹਦੇ ਅਕੋਰਡਿੰਗ ਆਪਾਂ ਕੰਟੈਂਟ ਬਣਾ ਸਕਦੇ ਹਾਂ। ਇੰਨਾ ਔਖਾ ਕੰਮ ਨਹੀਂ ਹੈਗਾ। ਹਾਂ, ਜੇਕਰ ਆਪਾਂ ਨੇ ਆਪਦੇ ਕੋਲੋਂ ਸੋਚ ਕੇ ਬਣਾਉਣਾ, ਉਹ ਆਪਾਂ ਨੂੰ ਦਿੱਕਤ ਆਉਣ ਲੱਗ ਜਾਂਦੀ। ਕਈ ਵਾਰ ਤਾਂ ਤੁਸੀਂ ਐਂ ਲਾ ਲਓ ਵੀ ਬੰਦੇ ਦਾ ਦਿਮਾਗ ਹੀ ਕੰਮ ਕਰਨ ਨੂੰ ਹਟ ਜਾਂਦਾ ਵੀ ਯਾਰ ਆਪਾਂ ਕਿਹੜਾ ਕੰਟੈਂਟ ਬਣਾਈਏ। ਤਾਂ ਸਭ ਤੋਂ ਵਧੀਆ ਤਰੀਕਾ ਹੈਗਾ ਤੁਸੀਂ YouTube 'ਤੇ ਵਧੀਆ ਫੇਮਸ ਬੁਟੀਕ ਜਿਹੜੇ ਚੈਨਲ ਹੈਗੇ ਨੇ, ਜਿਨ੍ਹਾਂ ਦੀ ਵੀਡੀਓਜ਼ ਵਧੀਆ ਚੱਲੀਆਂ ਹੁੰਦੀਆਂ ਨੇ, ਉਹਨਾਂ ਦੇ ਕੰਟੈਂਟ ਦੇਖੋ, ਕਾਫੀ ਕੰਟੈਂਟ ਦੇਖੋ, ਉਹਨਾਂ ਤੋਂ ਆਈਡੀਆ ਲੈ ਕੇ ਤੁਸੀਂ ਬਣਾਓ। ਅਤੇ ਬਾਕੀ ਆਪਣਾ ਜਿਹੜਾ ਪੋਸਟਰ ਬਣਾਉਂਦੇ ਆਪਾਂ, ਇੱਕ ਤਾਂ ਤੁਸੀਂ ਐਂ ਦੇਖੋ ਵੀ ਆਪਾਂ ਨੇ ਜਿਵੇਂ ਹੁਣ ਕਿ ਸੂਟ ਸਿਲਾਈ ਕੀਤਾ ਹੈ ਨਾ, ਸਿੰਪਲ ਸੂਟ ਸਿਲਾਈ ਕੀਤਾ, ਇੱਕ ਤਾਂ ਆਪਾਂ ਲਿਖ ਆਪਾਂ ਲਿਖ ਦਾਂਗੇ ਵੀ ਸਲਾਹ ਸੂਟ ਦੀ ਸਾਰੀ ਸਿਲਾਈ ਸੰਬੰਧੀ ਵੇਰਵਾ। ਬਾਕੀ ਮੇਨ ਐਂ ਆ, ਤੁਸੀਂ ਜਿਵੇਂ ਹੁਣੀ ਮੈਂ ਪਹਿਲਾਂ ਦੱਸ ਰਿਹਾ ਸੀਗਾ ਵੀ ਵਧੀਆ ਜਿਹੜੇ ਆਪਣੇ ਬੂਟੀਕ ਚੈਨਲ ਹੁੰਦੇ ਨੇ, ਉਹਨਾਂ ਦੇ ਆਪਾਂ ਪੋਸਟਰ ਵੀ ਦੇਖ ਸਕਦੇ ਹਾਂ ਚੱਲੀਆਂ ਹੋਈਆਂ ਵੀਡੀਓ ਦੇ, ਉਹਨਾਂ ਤੋਂ ਵੀ ਤੁਸੀਂ ਪੋਸਟਰ ਸੰਬੰਧੀ ਆਈਡੀਆ ਲੈ ਸਕਦੇ ਹੋ। ਕਿਉਂਕਿ ਜੇਕਰ ਆਪਣਾ ਪੋਸਟਰ ਵਧੀਆ, ਆਪਾਂ ਨੂੰ ਐਂ ਲਾ ਲਓ ਵੀ ਪੋਸਟਰ ਉੱਤੇ ਆਪਾਂ ਨੂੰ ਸਭ ਤੋਂ ਵੱਧ ਕੰਮ ਕਰਨਾ ਪੈਂਦਾ। ਜੇਕਰ ਵੀਡੀਓ ਆਪਣੀ ਵਿੱਚ ਪੂਰੀ ਵਧੀਆ ਐ ਨਾ, ਐਂ ਲਾ ਲਓ ਵੀ ਪੂਰੀ ਅੱਤ ਵੀਡੀਓ ਬਣਾਈ ਆ, ਪੂਰੀ ਘੈਂਟ ਵੀਡੀਓ ਬਣਾਈ ਆ, ਅਤੇ ਜੇਕਰ ਪੋਸਟਰ ਨਹੀਂ ਵਧੀਆ ਹੈਗਾ, ਉਹ ਵੀਡੀਓ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਲੋਕ ਆਪਣੇ ਚੈਨਲ 'ਤੇ ਆਪਣੇ ਉਹ ਕੰਟੈਂਟ ਦੇ ਉੱਤੇ ਤਾਂ ਹੀ ਆਉਂਦੇ ਨੇ ਜੇਕਰ ਆਪਣਾ ਪੋਸਟਰ ਵਧੀਆ ਹੋਊਗਾ। ਇਸ ਕਰਕੇ ਪੋਸਟਰ ਉੱਤੇ ਸਭ ਤੋਂ ਵੱਧ ਧਿਆਨ ਦੇਣ ਦੀ ਲੋੜ ਹੁੰਦੀ ਆ। ਤੁਸੀਂ ਉਹਦੇ ਲਈ ਵੀ ਤੁਸੀਂ ਵੱਖ-ਵੱਖ ਬੁਟੀਕਾਂ ਵਾਲੇ ਹੈ ਨਾ ਵੀਡੀਓ ਦੇ ਪੋਸਟਰ ਦੇਖ ਸਕਦੇ ਹੋ, ਉਹਨਾਂ ਤੋਂ ਆਈਡੀਆ ਲੈ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਇੱਕ ਪੋਸਟਰ ਦੇਖ ਕੇ ਕੋਈ ਵੀਡੀਓ ਚੱਲੀ ਹੋਈ ਆ, ਉਸ ਨੂੰ ਸੇਮ ਡਿਟੋ ਆਪਾਂ ਕਾਪੀ ਮਾਰ ਦਿਓ। ਮਤਲਬ ਇੱਕ ਅੱਧੀ ਲਾਈਨ ਆਪਾਂ ਕਿਸੇ ਪੋਸਟਰ ਤੋਂ ਕਿਸੇ ਵੀਡੀਓ 'ਤੇ ਲੈ ਲਈ, ਇੱਕ ਅੱਧੀ ਲਾਈਨ ਆਪਾਂ ਕਿਸੇ ਵੀਡੀਓ ਤੋਂ ਲੈ ਲਈ, ਉਹਨਾਂ ਤੋਂ ਆਪਾਂ ਉਹ ਕਰਕੇ ਉਹ ਥੋੜ੍ਹਾ ਮੋਟਾ ਚੇਂਜ ਕਰਕੇ ਹੈ ਨਾ ਆਪਾਂ ਵੀਡੀਓ ਅਪਲੋਡ ਕਰ ਸਕਦੇ ਹਾਂ। ਬਾਕੀ ਜਿਉਂ-ਜਿਉਂ ਤੁਸੀਂ ਵੀਡੀਓ ਅਪਲੋਡ ਕਰੀ ਜਾਓਗੇ, ਜਾਂ ਤੁਸੀਂ ਜੇਕਰ ਤੁਹਾਡੇ ਕੋਲੇ ਵਧੀਆ ਤੋਂ ਵਧੀਆ ਕੰਟੈਂਟ ਨੇ, ਡੇਲੀ ਤੁਹਾਡੇ ਕੋਲੇ ਵਧੀਆ ਕੰਟੈਂਟ ਆ ਰਹੇ ਨੇ, ਜਿਵੇਂ ਸੂਟ ਵਗੈਰਾ ਵੇਚਦੇ ਹੋ ਤੁਸੀਂ ਹੈ ਨਾ, ਤਾਂ ਤੁਸੀਂ ਡੇਲੀ ਵੀ ਅਪਲੋਡ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ ਕੰਟੈਂਟ ਮਤਲਬ ਵੀ ਤੁਸੀਂ ਸਿਲਾਈ ਜਾਂ ਕਢਾਈ ਦਾ ਕਰਦੇ ਹੋ, ਤਾਂ ਤੁਸੀਂ ਇੱਕ ਦਿਨ ਦਾ ਗੈਪ ਪਾ ਸਕਦੇ ਹੋ। ਜਿਵੇਂ ਮੰਨ ਕੇ ਚਲੋ ਅੱਜ ਵੀਡੀਓ ਪਾਈ, ਤਾਂ ਇੱਕ ਦਿਨ ਜਿਵੇਂ ਤੁਸੀਂ ਸਿਲਾਈ ਕਰਦੇ ਹੋ ਜਾਂ ਕੋਈ ਕਢਾਈ ਕਰਦੇ ਹੋ, ਇੱਕ ਦਿਨ ਤੁਸੀਂ ਸੋਚਣ 'ਤੇ ਲਾਓ ਵੀ ਆਪਾਂ ਅਗਲੇ ਦਿਨ ਇੱਕ ਦਿਨ ਛੱਡ ਕੇ ਵੀ ਆਪਾਂ ਕੰਟੈਂਟ ਕੀ ਪਾਉਣਾ। ਕਿਉਂਕਿ ਜੇਕਰ ਆਪਾਂ ਦੌੜਾ ਦੌੜਾ ਜਿਵੇਂ ਅਸੀਂ ਪਹਿਲਾਂ ਪਾਉਂਦੇ ਸੀਗੇ, ਸਾਡੇ ਕੋਲ ਕੰਟੈਂਟ ਆ ਰਹੇ ਸੀਗੇ। ਹੁਣ ਤੁਸੀਂ ਐਂ ਲਾ ਲਓ ਵੀ ਥੋੜ੍ਹਾ ਜਿਹਾ ਕਢਾਈ ਦਾ ਕੰਮ ਘੱਟ ਆ। ਬਾਕੀ ਅਰਮਾਨ ਹੋਣੀ, ਅਮਨ ਆਹ ਅਰਮਾਨ ਦੀ ਮੰਮੀ ਉਹ ਨਾਨਕੀ ਗਏ ਹੋਏ ਨੇ ਉਰੇ। ਹੁਣ ਮੈਨੂੰ ਐ ਸੀਗਾ, ਮੈਂ ਕਿਹਾ ਚਲੋ ਇਹ ਆਪਾਂ ਜਾਣਕਾਰੀ ਦੇ ਦਿੰਦੇ ਅੱਜ ਭੈਣ ਭਰਾਵਾਂ ਨੂੰ। ਜੇਕਰ ਤੁਹਾਡੇ ਕੋਲ ਕੰਟੈਂਟ ਹੈ ਨਹੀਂ ਗੇ, ਤੁਹਾਨੂੰ ਕੰਟੈਂਟ ਬਣਾਉਣ ਵਾਸਤੇ ਸੋਚਣਾ ਪੈ ਰਿਹਾ, ਤਾਂ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਤੁਸੀਂ ਇੱਕ ਦਿਨ ਦਾ ਗੈਪ ਪਾਓ। ਇੱਕ ਦਿਨ ਵਿੱਚ ਤੁਸੀਂ ਸੋਚੋ ਵੀ ਆਪਾਂ ਨੇ ਕਿਹੜਾ ਕੰਟੈਂਟ ਪਾਉਣਾ, ਕਿਉਂਕਿ ਜੇਕਰ ਆਪਾਂ ਨੇ ਉਹ ਕੰਟੈਂਟ ਨੂੰ ਚਲਾਉਣਾ, ਵਿਊ ਲਿਆਉਣੇ ਨੇ, ਤਾਂ ਸੋਚ ਕੇ ਪਾਉਂਗੇ ਤਾਂ ਬਾਹਲਾ ਵਧੀਆ। ਕਿਉਂ ਬਿਨਾਂ ਸੋਚੇ ਆਪਾਂ ਹੀ ਪਾ ਦਾਂਗੇ, ਚਾੜ੍ਹ ਦਾਂਗੇ, ਅਪਲੋਡ ਕਰ ਦਾਂਗੇ, ਉਹ 'ਤੇ ਜ਼ਿਆਦਾ ਵਿਊ ਆਉਂਦੇ ਨਹੀਂ ਹੈਗੇ। ਅਤੇ ਪੋਸਟਰ 'ਤੇ ਵੱਧ ਤੋਂ ਵੱਧ ਜ਼ੋਰ ਦਿਓ। ਜੇਕਰ ਤੁਹਾਡਾ ਪੋਸਟਰ ਵਧੀਆ ਹੋਊਗਾ ਨਾ ਹੋਊਗਾ ਨਾ ਤੁਹਾਡੇ ਕੰਟੈਂਟ ਨੂੰ ਚੱਲਣ ਤੋਂ ਕੋਈ ਨਹੀਂ ਰੋਕ ਸਕਦਾ। ਇੱਕ ਬਾਕੀ ਡਬਿੰਗ ਵਗੈਰਾ 'ਤੇ ਵਧੀਆ ਧਿਆਨ ਦਿਓ। ਜੇਕਰ ਜਦੋਂ ਤੁਸੀਂ ਵੀਡੀਓ ਬਣਾ ਰਹੇ ਹੋ, ਜੇਕਰ ਜ਼ਿਆਦਾ ਸ਼ੋਰ ਨਹੀਂ ਹੈਗਾ, ਤੁਸੀਂ ਮਾਈਕ ਵਗੈਰਾ ਵਰਤ ਰਹੇ ਹੋ, ਤਾਂ ਤਾਂ ਤੁਸੀਂ ਵੀਡੀਓ ਬਣਾਉਂਦੇ ਬਣਾਉਂਦੀ ਆਪਣੀ ਆਵਾਜ਼ ਨਾਲ ਦੀ ਨਾਲ ਹੀ ਹੈ ਨਾ ਬੋਲ ਸਕਦੇ ਹੋ। ਜੇਕਰ ਤੁਹਾਨੂੰ ਐਂ ਲੱਗਦਾ ਵੀ ਜਦੋਂ ਤੁਸੀਂ ਕੋਈ ਸਿਲਾਈ ਜਾਂ ਕਢਾਈ ਕਰ ਰਹੇ ਹੋ ਉਦੋਂ ਸ਼ੋਰ ਜ਼ਿਆਦਾ ਆ ਰਿਹਾ, ਵੀ ਆਵਾਜ਼ ਦੇ ਵਿੱਚ ਹੈ ਨਾ ਉਨੀ ਕਲੀਅਰਟੀ ਨਹੀਂ ਆ ਰਹੀ, ਤਾਂ ਤੁਸੀਂ ਵੀਡੀਓ ਬਣਾ ਕੇ ਬਾਅਦ ਦੇ ਵਿੱਚ ਹੈ ਨਾ ਉਹਦੇ ਉੱਤੇ ਡਬਿੰਗ ਕਰ ਸਕਦੇ ਹੋ। ਜੋ ਆਪਣੀ ਓਰੀਜਨਲ ਵੀਡੀਓ ਦਾ ਆਵਾਜ਼ ਹੁੰਦੀ ਹੈ, ਸ਼ੋਰ ਵਗੈਰਾ ਹੁੰਦਾ, ਉਹਨੂੰ ਤੁਸੀਂ ਘੱਟ ਕਰ ਸਕਦੇ ਹੋ ਜਾਂ ਬਿਲਕੁਲ ਬੰਦ ਕਰ ਸਕਦੇ ਹੋ। ਕਿਉਂ ਬਾਅਦ ਦੇ ਵਿੱਚ ਡਬਿੰਗ ਕੀਤੀ ਹੋਈ ਜਿਹੜੇ ਆਪਣੀ ਆਡੀਅੰਸ ਹੁੰਦੀ ਆ ਉਹਨੂੰ ਵੀ ਵਧੀਆ ਸਾਫ਼ ਸਮਝ ਆਉਂਦੀ ਆ। ਕਿਉਂਕਿ ਲੋਕਾਂ ਲੋਕਾਂ ਨੂੰ ਐਂ ਲਾ ਲਓ ਵੀ ਇਕੱਲਾ ਪੋਸਟਰ ਦੇਖ ਕੇ ਤਾਂ ਆਉਂਦੀ ਆਉਂਦੇ ਨੇ, ਵੀਡੀਓ ਵਿੱਚ ਵਧੀਆ ਹੋਵੇ, ਉਹਦੀ ਕੁਆਲਿਟੀ ਵਧੀਆ ਹੋਵੇ ਵੀਡੀਓ ਦੀ ਹੈ ਨਾ, ਅਤੇ ਆਵਾਜ਼ ਸਾਫ਼ ਹੋਵੇ, ਲੋਕਾਂ ਨੂੰ ਤਾਂ ਹੀ ਪਸੰਦ ਆਉਂਦੀ ਹੈ। ਕਿਉਂਕਿ ਲੋਕ ਵੀਡੀਓ ਤੋਂ ਜਿਹੜੀ ਜਾਣਕਾਰੀ ਲੈਣ ਆਉਂਦੇ ਨੇ, ਇਕੱਲੀ ਵੀਡੀਓ ਦੇਖ ਕੇ ਨਹੀਂ ਲੋਕ ਉਹ ਜਾਣਕਾਰੀ ਲੈਣਾ ਚਾਹੁੰਦੇ, ਲੋਕ ਆਵਾਜ਼ ਸੁਣ ਕੇ ਵੀ ਜਾਣਕਾਰੀ ਲੈਂਦੇ ਨੇ। ਕਿਉਂ ਜੇਕਰ ਆਪਾਂ ਵਧੀਆ ਸਾਫ਼ ਆਵਾਜ਼, ਹੁਣ ਆਪੇ ਹੀ ਲਾ ਲਓ, ਆਪਾਂ ਕਿਸੇ ਸਿਲਾਈ ਜਾਂ ਕਢਾਈ ਸੰਬੰਧੀ ਜਾਣਕਾਰੀ ਲੈਣੀ ਹੋਵੇ, ਆਪਾਂ ਕੋਈ ਵੀਡੀਓ ਖੋਲ੍ਹ ਲਈਏ, ਜੇਕਰ ਉਹਦੇ ਵਿੱਚੋਂ ਆਪਾਂ ਨੂੰ ਆਵਾਜ਼ ਵਧੀਆ ਸਮਝ ਆ ਰਹੀ ਹੋਊਗੀ ਤਾਂ ਹੀ ਆਪਾਂ ਨੂੰ ਜਾਣਕਾਰੀ ਚੰਗੇ ਤਰੀਕੇ ਨਾਲ ਸਮਝ ਆਊਗੀ। ਤਾਂ ਮੈਂ ਤੁਹਾਨੂੰ ਅਖੀਰ 'ਤੇ ਇਹੀ ਗੱਲ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਜੇਕਰ ਤੁਸੀਂ ਹੈ ਨਾ ਕੰਟੈਂਟ ਵਧੀਆ ਬਣਾਉਣਾ ਚਾਹੁੰਦੇ ਹੋ, ਤਾਂ ਜੇਕਰ ਤੁਹਾਡੇ ਕੋਲ ਵਧੀਆ ਕੰਟੈਂਟ ਨੇ, ਡੇਲੀ ਡੇਲੀ ਤੁਹਾਡੇ ਵਧੀਆ ਕੰਟੈਂਟ ਨਿਕਲ ਰਹੇ ਨੇ, ਕੱਪੜਾ ਵਗੈਰਾ ਸੇਲ ਕਰਦੇ ਹੋ ਹੈ ਨਾ, ਤਾਂ ਤੁਸੀਂ ਡੇਲੀ ਕੰਟੈਂਟ ਅਪਲੋਡ ਕਰੀ ਜਾਓ। ਜੇਕਰ ਤੁਹਾਡੇ ਕੋਲੇ ਡੇਲੀ ਬੇਸ ਦਾ ਨਹੀਂ ਹੈਗਾ, ਕਢਾਈ ਜਾਂ ਸਿਲਾਈ ਕਰਦੇ ਹੋ, ਤਾਂ ਇੱਕ ਦਿਨ ਦਾ ਗੈਪ ਪਾਓ। ਜੇਕਰ ਟਾਈਟਲ ਵਗੈਰਾ ਆਪਾਂ ਨੂੰ ਨਹੀਂ ਔੜਦੇ, ਤਾਂ ਵਧੀਆ ਜਿਹੜੇ ਫੇਮਸ ਬੂਟੀਕ ਚੈਨਲ ਨੇ, ਕਾਫੀ ਚੈਨਲ ਨੇ ਹੁੰਦੇ ਨੇ, ਉਹਨਾਂ ਨੂੰ ਦੇਖ ਕੇ, ਉਹਨਾਂ ਦੇ ਪੋਸਟਰ ਨੂੰ ਦੇਖ ਕੇ, ਉਹ ਇੱਕ ਅੱਧੀ ਲਾਈਨ ਕਾਪੀ ਕਰਕੇ, ਥੋੜ੍ਹਾ ਮੋਟਾ ਹੇਰ ਬਦਲ ਕਰਕੇ ਹੈ ਨਾ ਤੁਸੀਂ ਉੱਦਾਂ ਵੀਡੀਓ ਉਹ ਕਰੋ। ਅਤੇ ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅੱਜ ਵਾਲੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਜਿਹੜੇ ਭੈਣ ਤੇ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਨੂੰ ਦੱਬਣਾ ਨਾ ਭੁੱਲਿਓ। ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।